ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬਾਣੀ ਅਕਾਲ ਉਸਤਤ ਅਤੇ ਇਸ ਦੀ ਵਿਆਖਿਆ, ਜਿਸ ਦੇ ਵਿੱਚ ਸੰਗਤ ਜੀ ਆਪ ਸਭ ਸੰਗਤ ਹੁਣ ਤੱਕ ਪੈਂਹਠ ਛੰਦ ਸਰਵਣ ਕਰ ਚੁੱਕੇ ਹੋ। ਆਓ ਦੇਖਦੇ ਹਾਂ ਅੱਗੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕੀ ਫਰਮਾਨ ਕਰਦੇ ਹਨ ਕਿ ਮਹਾਰਾਜ ਕਹਿੰਦੇ ਹਨ ਕਿ ਜਿਮੀ ਤੂੰ ਹੀ। ਜਿਮੀ ਤੋਂ ਭਾਵ ਹੈ ਜ਼ਮੀਨ, ਧਰਤੀ। ਮਹਾਰਾਜ ਕਹਿੰਦੇ ਹਨ ਕਿ ਜੋ ਧਰਤੀ ਹੈ, ਧਰਤੀ ਦੀ ਸੱਤਾ ਹੈ, ਮਹਾਰਾਜ ਇਹ ਵੀ ਤੂੰ ਹੀ ਹੈ, ਇਸ ਦੇ ਵਿੱਚ ਵੀ ਤੂੰ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਮਾ ਤੂੰ ਹੀ। ਜਮਾ ਤੋਂ ਭਾਵ ਹੈ ਅਸਮਾਨ। ਆਕਾਸ਼ ਦੇ ਵਿੱਚ ਵੀ ਹੇ ਵਾਹਿਗੁਰੂ ਨਿਰੰਕਾਰ ਪਰਮਾਤਮਾ ਜੀ, ਆਪ ਜੀ ਦੀ ਹੀ ਜੋਤ ਜੋ ਹੈ ਉਹ ਵਸਦੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮੱਕੀ ਤੂੰ ਹੀ। ਮੱਕੀ ਤੋਂ ਭਾਵ ਸਾਧ ਸੰਗਤ ਜੀ ਮਕਾਨ ਦੇ ਵਿੱਚ ਰਹਿਣ ਵਾਲਾ। ਜਿਵੇਂ ਸਾਧ ਸੰਗਤ ਜੀ ਆਪਾਂ ਮਕਾਨ ਦੇ ਵਿੱਚ ਰਹਿੰਦੇ ਹਾਂ, ਘਰ ਦੇ ਵਿੱਚ ਰਹਿੰਦੇ ਹਾਂ, ਮਹਾਰਾਜ ਕਹਿੰਦੇ ਹਨ ਕਿ ਘਰ ਦੇ ਵਿੱਚ ਰਹਿਣ ਵਾਲਾ ਜੋ ਹੈ ਉਸ ਦੇ ਵਿੱਚ ਵੀ ਪਰਮਾਤਮਾ ਵਾਹਿਗੁਰੂ ਆਪ ਦੀ ਜੋਤ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮੱਕਾ ਤੂੰ ਹੀ। ਮਕਾਨ ਤੋਂ ਭਾਵ ਹੈ ਮਕਾਨ। ਸਾਧ ਸੰਗਤ ਜੀ ਜਿਸ ਦੇ ਵਿੱਚ ਅਸੀਂ ਰਹਿ ਰਹੇ ਹਾਂ, ਜਿਸ ਘਰ ਦੇ ਵਿੱਚ ਰਹਿ ਰਹੇ ਹਾਂ, ਇਸ ਘਰ ਦੇ ਵਿੱਚ ਵੀ ਵਾਹਿਗੁਰੂ ਪਰਮਾਤਮਾ ਜੀ ਆਪ ਜੀ ਦੀ ਜੋਤ ਹੈ, ਆਪ ਜੀ ਦਾ ਵਾਸ ਹੈ, ਆਪ ਜੀ ਵਿਆਪਕ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਭੂ ਤੂੰ ਹੀ। ਅਭੂ ਹੁੰਦਾ ਹੈ ਤੱਤ ਤੋਂ ਰਹਿਤ। ਭੂ ਤੋਂ ਭਾਵ ਹੈ ਤੱਤ ਅਤੇ ਅਭੂ ਹੈ ਤੱਤ ਤੋਂ ਰਹਿਤ। ਹੇ ਨਿਰੰਕਾਰ, ਤੂੰ ਤੱਤ ਰਹਿਤ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਭੈ ਤੂੰ ਹੀ। ਅਭੈ ਤੋਂ ਭਾਵ ਹੈ ਡਰ ਤੋਂ ਰਹਿਤ। ਡਰ ਕਿਸ ਨੂੰ ਹੁੰਦਾ ਹੈ? ਸਾਧ ਸੰਗਤ ਜੀ ਜਿਵੇਂ ਪਹਿਲੀ ਪੌੜੀ ਦੇ ਵਿੱਚ ਜਿਵੇਂ ਅਕਾਲ, ਜਿਵੇਂ ਮੂਲ ਮੰਤਰ ਦੇ ਵਿੱਚ ਆਉਂਦਾ ਹੈ ਨਿਰਭਉ ਨਿਰਵੈਰ। ਅਭੈ ਤੋਂ ਭਾਵ ਨਿਰਭਉ ਹੈ। ਮਹਾਰਾਜ ਆਪ ਨੂੰ ਕਿਸੇ ਦਾ ਡਰ ਨਹੀਂ ਹੈ। ਡਰ ਉਸ ਦਾ ਹੈ ਜਿਸ ਨੂੰ ਅਸੀਂ ਲੇਖਾ ਦੇਣਾ ਹੁੰਦਾ ਹੈ। ਡਰ ਉਸ ਦਾ ਹੈ ਜੋ ਸਾਡੇ ਤੋਂ ਵੱਡਾ ਹੈ। ਉਸ ਅਕਾਲ ਪੁਰਖ ਤੋਂ ਕੋਈ ਵੱਡਾ ਨਹੀਂ ਹੈ ਤੇ ਨਾ ਹੀ ਉਸਨੇ ਕਿਸੇ ਨੂੰ ਲੇਖਾ ਦੇਣਾ ਹੈ। ਲੇਖਾ ਦੇਣਾ ਹੁੰਦਾ ਹੈ ਸਾਧ ਸੰਗਤ ਜੀ ਕਰਮਾਂ ਦਾ। ਜਦੋਂ ਉਹ ਕਰਮ ਤੋਂ ਰਹਿਤ ਹੈ, ਜਿਵੇਂ ਆਪਾਂ ਪਹਿਲਾਂ ਵੀ ਸਰਵਣ ਕੀਤਾ ਸੀ ਕਿ ਅਕਰਮ ਹੈ, ਅਭਰਮ ਹੈ।
ਨਾ ਉਹ ਕਰਮ ਦੇ ਵਿੱਚ ਕਰਮਾਂ ਦੇ ਵਿੱਚ ਆਉਂਦਾ ਹੈ। ਇਸ ਕਰਕੇ ਉਸ ਨੂੰ ਕਿਸੇ ਦਾ ਵੀ ਡਰ ਨਹੀਂ ਹੈ, ਉਸ ਦੇ ਮੁਕਾਬਲੇ ਦਾ ਜਦੋਂ ਕੋਈ ਨਹੀਂ ਹੈ। ਇਸ ਕਰਕੇ ਜਿਸ ਨੂੰ ਮਹਾਰਾਜ ਕਹਿੰਦੇ ਹਨ ਕਿ ਅਭੈ ਤੂੰ ਹੀ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਛੂ ਤੂੰ ਹੀ। ਅਛੂ ਤੋਂ ਭਾਵ ਹੈ, ਛੂ ਤੋਂ ਭਾਵ ਹੈ ਛੂਣਾ, ਸਪਰਸ਼ ਕਰਨਾ, ਹੱਥ ਲਾਉਣਾ, ਜਾਂ ਆਪਾਂ ਕਹਿ ਸਕਦੇ ਹਾਂ ਕਿ ਟੱਚ ਕਰਨਾ। ਮਹਾਰਾਜ ਤੁਹਾਨੂੰ ਕੋਈ ਛੂ ਨਹੀਂ ਸਕਦਾ, ਤੁਸੀਂ ਅਛੂ ਹੋ। ਅਛੂ ਤੁਸੀਂ, ਜਿਹਨੂੰ ਕੋਈ ਸਪਰਸ਼ ਨਹੀਂ ਕਰ ਸਕਦਾ, ਟੱਚ ਨਹੀਂ ਕਰ ਸਕਦਾ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਸ਼ੈ ਤੂੰ ਹੀ। ਅਸ਼ੈ ਹੁੰਦਾ ਹੈ ਨਾਸ ਨਾ ਹੋਣ ਵਾਲਾ। ਮਹਾਰਾਜ ਜੀ ਆਪ ਕਦੀ ਵੀ ਨਾਸ ਨਾ ਹੋਣ ਵਾਲੇ ਹੋ, ਆਪ ਕਦੀ ਵੀ ਖਤਮ ਹੋਣ ਵਾਲੇ ਨਹੀਂ ਹੋ, ਕਿਉਂਕਿ ਆਪ ਕਾਲ ਦੇ ਬੰਧਨ ਦੇ ਵਿੱਚ ਨਹੀਂ ਹੋ। ਜਿਹੜੀ ਚੀਜ਼ ਟਾਈਮ ਦੇ ਵਿੱਚ ਆਉਂਦੀ ਹੈ, ਟਾਈਮ ਤੇ ਸਪੇਸ ਦੇ ਵਿੱਚ, ਉਹ ਖਤਮ ਹੁੰਦੀ ਹੀ ਹੁੰਦੀ ਹੈ, ਭਾਵੇਂ ਉਹ ਥੋੜ੍ਹਾ ਟਾਈਮ ਪਾ ਕੇ ਹੋਵੇ। ਮਹਾਰਾਜ ਕਹਿੰਦੇ ਹਨ ਕਿ ਇਹ ਅਕਾਲ ਪੁਰਖ ਜੀ ਆਪ ਟਾਈਮ ਦੇ ਸਪੇਸ ਦੇ ਵਿੱਚ ਨਹੀਂ ਹੋ, ਸਮੇਂ ਦੇ ਬੰਧਨ ਦੇ ਵਿੱਚ ਨਹੀਂ ਹੋ, ਇਸ ਕਰਕੇ ਆਪ ਅਸ਼ੈ ਤੁਹੀ ਹੋ, ਨਾਸ ਨਾ ਹੋਣ ਵਾਲੇ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਯਤਸ ਤੁਹੀ। ਯਤਸ ਤੋਂ ਭਾਵ ਹੈ ਇੰਦਰੀਆਂ ਵਸ ਕਰਨ ਦਾ ਉਪਾਅ। ਸਾਧ ਸੰਗਤ ਜੀ, ਯਤੀ ਸਤੀ ਜਿਵੇਂ ਆਪਾਂ ਸੁਣਦੇ ਹਾਂ, ਆਪਣੀਆਂ ਇੰਦਰੀਆਂ ਨੂੰ ਵਸ ਵਿੱਚ ਕਰ ਲੈਣਾ, ਆਪਣੀਆਂ ਇੰਦਰੀਆਂ ਨੂੰ ਵਸ ਦੇ ਵਿੱਚ ਕਰਨ ਦਾ ਜੋ ਉਪਾਅ ਹੈ, ਜੋ ਤਰੀਕਾ ਹੈ, ਹੇ ਨਿਰੰਕਾਰ ਆਪ ਉਹੀ ਹੋ, ਉਹ ਆਪ ਹੀ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬ੍ਰਤਸ ਤੁਹੀ। ਬ੍ਰਤਸ ਤੋਂ ਭਾਵ ਹੈ ਕਿਸੇ ਕਰਮ ਦੇ ਨਾ ਕਰਨ ਦਾ ਪ੍ਰਣ। ਬ੍ਰਤਸ ਹੁੰਦਾ ਹੈ ਕੋਈ ਵੀ ਕਰਮ ਨਹੀਂ ਕਰਨਾ, ਉਸ ਦੇ ਵਿੱਚ ਵੀ ਤੂੰ ਹੀ ਹੈ। ਆਪਣੇ ਆਪ ਹੀ ਸਭ ਕੁਝ ਚੱਲਣ ਦੇਣਾ, ਆਪਣੇ ਵੱਲੋਂ ਕੋਈ ਵੀ ਯਤਨ ਨਾ ਕਰਨਾ, ਉਸ ਦਾ ਪ੍ਰਣ ਕਰਕੇ ਰੱਖਣਾ, ਉਸ ਦੇ ਵਿੱਚ ਵੀ ਪਰਮਾਤਮਾ ਤੂੰ ਹੀ ਹੈ। ਗਤਸ ਤੂੰ ਹੀ। ਗਤਸ ਹੈ ਮੁਕਤੀ ਦੇਣ ਵਾਲਾ। ਹੇ ਪਰਮਾਤਮਾ ਜੀ, ਤੂੰ ਹੀ ਹੈ ਜੋ ਜਨਮ ਮਰਨ ਦੇ ਬੰਧਨ ਤੋਂ ਮੁਕਤ ਕਰਨ ਵਾਲਾ ਹੈ, ਜਾਂ ਆਪਾਂ ਕਹਿ ਲਈਏ ਕਿ ਦੁੱਖਾਂ ਤੋਂ, ਕਲੇਸ਼ਾਂ ਤੋਂ ਮੁਕਤੀ ਦੇਣ ਵਾਲਾ, ਜਾਂ ਆਪਾਂ ਕਹਿ ਲਈਏ ਸਾਧ ਸੰਗਤ ਜੀ ਭਟਕਣਾ ਤੋਂ ਮੁਕਤੀ ਦੇਣ ਵਾਲਾ ਵੀ ਪਰਮਾਤਮਾ ਤੂੰ ਹੀ ਹੈ। ਮਹਾਰਾਜ ਕਹਿੰਦੇ ਕਿ ਮਤਸ ਤੂੰ ਹੀ।
ਮਤਸ ਤੂਹੀ ਤੋਂ ਭਾਵ ਹੈ ਧਰਮਾਂ ਵਾਲਾ। ਮਤਸ ਤੋਂ ਭਾਵ ਹੈ ਮਤ, ਮਤ ਤੋਂ ਭਾਵ ਹੈ ਧਰਮ ਅਤੇ ਧਰਮਾਂ ਵਾਲਾ। ਅਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਧਰਮਾਂ ਵਾਲੇ ਹੋ, ਵੱਖ-ਵੱਖ ਧਰਮਾਂ ਵਾਲੇ ਆਪ ਹੀ ਹੋ। ਅੱਗੇ ਸਾਧ ਸੰਗਤ ਜੀ ਉਨਾਹਠ, ਉਣਹੱਤਰ ਅਤੇ ਸੱਤਰ ਜੋ ਛੰਦ ਹਨ, ਇਸ ਦੇ ਵਿੱਚ ਮੇਰੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਤਲੁਜ ਨਦੀ ਦੇ ਕਿਨਾਰੇ ਤੇ ਬੈਠ ਕੇ ਜੋ ਬਾਣੀ ਉਚਾਰਨ ਕਰ ਰਹੇ ਹਨ ਅਤੇ ਭਾਈ ਮਨੀ ਸਿੰਘ ਜੀ ਉਹਨਾਂ ਦੇ ਨਾਲ ਨਾਲ ਉਸ ਨੂੰ ਲਿਖ ਰਹੇ ਹਨ, ਪੱਤਰਿਆਂ ਦੇ ਉੱਪਰ ਉਸ ਨੂੰ ਪਰੋ ਰਹੇ ਹਨ। ਜਿਵੇਂ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਫਰਮਾਨ ਕਰਦੇ ਹਨ, ਉਵੇਂ ਉਵੇਂ ਲਿਖਦੇ ਹਨ। ਇੱਥੇ ਉਚਾਰਨ ਕਰਦੇ ਕਰਦੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੂੰ ਹੀ ਤੂੰ ਹੀ ਦਾ ਉਚਾਰਨ ਕਰਦੇ ਕਰਦੇ ਸਮਾਧੀ ਦੇ ਵਿੱਚ ਚਲੇ ਜਾਂਦੇ ਹਨ। ਸਮਾਧੀ ਦੇ ਵਿੱਚ ਜਾ ਕੇ ਆਪ ਜੀ ਉਸ ਨਿਰੰਕਾਰ ਦੀ ਉਪਮਾ ਵਾਸਤੇ, ਨਿਰੰਕਾਰ ਦੀ ਉਸਤਤ ਵਾਸਤੇ ਤੂੰ ਹੀ ਤੂੰ ਹੀ ਉਚਾਰਨ ਕਰਨ ਲੱਗ ਜਾਂਦੇ ਹੋ। ਉਧਰ ਭਾਈ ਮਨੀ ਸਿੰਘ ਜੀ ਉਹਨਾਂ ਦੀ ਕਲਮ ਨਾਲੇ ਨਾਲ ਚੱਲ ਰਹੀ ਹੈ। ਜੇ ਕੋਈ ਹੋਰ ਹੁੰਦਾ ਤਾਂ ਸ਼ਾਇਦ ਰੁਕ ਜਾਂਦਾ, ਕਿਉਂਕਿ ਇੱਕੋ ਹੀ ਸ਼ਬਦ ਨੂੰ ਬਾਰ-ਬਾਰ ਲਿਖਣਾ, ਤੂੰ ਹੀ ਤੂੰ ਹੀ ਲਿਖ ਰਹੇ ਹਨ। ਇੱਦਾਂ ਲਿਖਦੇ ਲਿਖਦੇ ਬਹੁਤ ਘੰਟੇ ਬੀਤ ਗਏ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਮਾਧੀ ਵਿੱਚੋਂ ਬਾਹਰ ਨਾ ਆਏ। ਕਰਦੇ ਕਰਦੇ ਸਾਧ ਸੰਗਤ ਜੀ ਤੂੰ ਹੀ ਤੂੰ ਹੀ ਜੋ ਲਿਖਿਆ ਹੈ, ਇਸ ਦੀ ਗਿਣਤੀ ਸੋਲਾਂ ਹਜ਼ਾਰ ਤੱਕ ਪਹੁੰਚ ਗਈ। ਜਦੋਂ ਸੋਲਾਂ ਹਜ਼ਾਰ ਦੀ ਗਿਣਤੀ ਸੰਪੂਰਨ ਹੋਈ ਤਾਂ ਮਹਾਂਪੁਰਸ਼ਾਂ ਨੇ ਅੱਖ ਖੋਲ੍ਹੀ ਤਾਂ ਦੇਖਿਆ ਕਿ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਉਵੇਂ ਹੀ ਲਿਖ ਰਹੇ ਹਨ, ਤੂੰ ਹੀ ਤੂੰ ਹੀ ਲਿਖ ਰਹੇ ਹਨ। ਜਦੋਂ ਭਾਈ ਮਨੀ ਸਿੰਘ ਨੇ ਕਿਹਾ, ਮਹਾਰਾਜ ਜੀ ਇਹ ਸੋਲਾਂ ਹਜ਼ਾਰ ਵਾਰੀ ਤੂੰ ਹੀ ਤੂੰ ਹੀ ਲਿਖਿਆ ਜਾ ਚੁੱਕਿਆ ਹੈ, ਤਾਂ ਬਹੁਤ ਹੀ ਜ਼ਿਆਦਾ ਪੱਤਰੇ ਭਰ ਚੁੱਕੇ ਹਨ। ਤਾਂ ਫਿਰ ਭਾਈ ਮਨੀ ਸਿੰਘ ਜੀ ਨੇ ਜਦ ਇਵੇਂ ਕਿਹਾ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ, ਇਸ ਨੂੰ ਗੁਰਬਾਣੀ ਦੇ ਵਿੱਚ ਸੋਲਾਂ ਵਾਰ ਦਰਜ ਕਰੀਂ, ਸੋਲਾਂ ਹਜ਼ਾਰ ਵਾਰ ਜੇ ਲਿਖਿਆ ਹੋਏਗਾ ਤਾਂ ਇਹ ਗ੍ਰੰਥ ਵੀ ਬਹੁਤ ਵੱਡਾ ਹੋ ਜਾਵੇਗਾ।
ਅਤੇ ਇਸ ਦੇ ਪੱਤਰੇ ਵੀ ਬਹੁਤ ਭਰ ਜਾਣਗੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਫਰਮਾਨ ਕੀਤਾ ਕਿ ਜਿਹੜਾ ਵੀ ਸਿੰਘ ਇਸ ਨੂੰ ਇਸ ਬਾਣੀ ਦੇ ਵਿੱਚ ਤੂੰ ਹੀ ਤੂੰ ਹੀ ਨੂੰ ਸੋਲਾਂ ਵਾਰੀ ਉਚਾਰਨ ਕਰ ਰਹੇ ਲਵੇਗਾ, ਉਸ ਨੂੰ ਸੋਲਾਂ ਹਜ਼ਾਰ ਵਾਰੀ ਉਚਾਰਨ ਕਰਨ ਦਾ ਫਲ ਪ੍ਰਾਪਤ ਹੋਵੇਗਾ। ਫਲ ਪ੍ਰਾਪਤ ਕਹਿਣ ਤੋਂ ਭਾਵ ਕਿ ਸੋਲਾਂ ਹਜ਼ਾਰ ਵਾਰੀ ਉਸ ਦਾ ਉਚਾਰਨ ਕੀਤਾ ਮੰਨਿਆ ਜਾਵੇਗਾ, ਜੋ ਇਸ ਤੂੰ ਹੀ ਤੂੰ ਹੀ ਨੂੰ ਸੋਲਾਂ ਵਾਰ ਉਚਾਰਨ ਕਰ ਲਵੇਗਾ। ਦੇਖੋ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਡੇ ਲਈ ਸੋਲਾਂ ਹਜ਼ਾਰ ਵਾਰੀ ਉਚਾਰਨ ਕਰਕੇ ਸਾਨੂੰ ਸਿਰਫ ਸੋਲਾਂ ਵਾਰ ਉਚਾਰਨ ਕਰਨ ਲਈ ਕਿਹਾ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਪਹਿਲਾਂ ਹੀ ਸੋਲਾਂ ਹਜ਼ਾਰ ਵਾਰੀ ਉਚਾਰਨ ਕਰ ਚੁੱਕੇ ਸਨ। ਉਹਨਾਂ ਨੇ ਸਾਡੇ ਲਈ ਰਸਤਾ ਹੋਰ ਵੀ ਆਸਾਨ ਬਣਾ ਦਿੱਤਾ। ਜੇ ਅਸੀਂ ਸੋਲਾਂ ਵਾਰੀ ਤੂੰ ਹੀ ਤੂੰ ਹੀ ਉਚਾਰਨ ਕਰ ਲਵਾਂਗੇ ਤਾਂ ਉਹ ਸੋਲਾਂ ਹਜ਼ਾਰ ਮੰਨਿਆ ਜਾਵੇਗਾ। ਇਸ ਬਾਣੀ ਨੂੰ ਪੜ੍ਹਦੇ ਪੜ੍ਹਦੇ, ਜੋ ਕਿ ਬਹੁਤ ਹੀ ਮਹਿੰਗੀ ਬਾਣੀ ਹੈ, ਬਹੁਤ ਹੀ ਸ਼ਕਤੀ ਵਾਲੀ ਬਾਣੀ ਹੈ। ਆਓ ਸਾਧ ਸੰਗਤ ਜੀ, ਇਸ ਨੂੰ ਉਚਾਰਨ ਕਰਦੇ ਹਾਂ, ਇਕਾਗਰ ਚਿੱਤ ਹੋ ਕੇ ਉਚਾਰਨ ਕਰਨਾ ਕਰੀਏ। ਤੂੰ ਹੀ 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 ਤੂੰ ਹੀ। ਸਾਧ ਸੰਗਤ ਜੀ, ਇਸੇ ਦੇ ਨਾਲ ਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ। ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਭ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੰਗਤ ਜੀ ਜਰੂਰ ਸਬਸਕ੍ਰਾਈਬ ਕਰਨਾ। ਇੱਥੇ ਹੀ ਜਿਸ ਬਾਣੀ ਦੇ ਸੱਤਰ ਛੰਦ ਹਨ, ਉਹਨਾਂ ਦੀ ਸਮਾਪਤੀ ਹੁੰਦੀ ਹੈ। ਇਸ ਤੋਂ ਅੱਗੇ ਆਪ ਅਗਲੇ ਭਾਗ ਦੇ ਵਿੱਚ ਸਰਵਣ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।